ਫਲਾਣੇ ਬੰਦੇ ਨੇ, ਫਲਾਣੇ ਬੰਦੇ ਨੇ ਤੇ ਫਲਾਣੇ ਬੰਦੇ ਨੇ ਮੰਜੀ ਠੋਕ ਦਿੱਤੀ ਭਾਈ ਜੀ ਤੁਹਾਡੀ। ਤਾਂ ਮਿੱਤਰੋ, ਇੱਕ ਮੋੜ ਤੇ ਗੱਲ ਚੱਲ ਪਈ ਵੀ ਫਲਾਣੇ ਬੰਦੇ ਦੀ ਪੈਲੀ ਪਚਾਸੀ ਹਜ਼ਾਰ ਨੂੰ ਚੜ੍ਹ ਗਈ। ਜਿਹੜਾ ਬੰਦਾ ਇਹ ਗੱਲ ਕਹਿ ਰਿਹਾ ਸੀ, ਉਹਨੇ ਖੁਦ ਵੀ ਪੈਲੀ ਠੇਕੇ ਤੇ ਦੇਣੀ ਸੀ, ਪਰ ਉਹ ਬੰਦਾ ਕਹਿ ਰਿਹਾ ਵੀ ਫਲਾਣੇ ਬੰਦੇ ਦੀ ਫਲਾਣੇ ਬੰਦੇ ਨੇ ਪਚਾਸੀ ਹਜ਼ਾਰ ਚ ਪੈਲੀ ਲੈ ਲਈ, ਸਾਈ ਹੋ ਗਈ ਕਹਿੰਦਾ। ਅਸੀਂ ਵੀ ਬੈਠੇ ਸੀ, ਹੋਰ ਵੀ ਦੋ ਤਿੰਨ ਮੁੰਡੇ ਬੈਠੇ ਸੀ। ਅਸੀਂ ਆਖਿਆ ਯਾਰ ਕਮਾਲ ਹੋ ਗਈ ਆ, ਝੋਨਾ ਮੰਡੀਆਂ 'ਚ ਪਿਆ, ਆੜ੍ਹਤੀਏ ਨੇ ਹਿਸਾਬ ਕੀਤਾ ਨਹੀਂ, ਪੈਸਾ ਕਿਤੋਂ ਆਇਆ ਨਹੀਂ, ਤੇ ਫਲਾਣੇ ਬੰਦੇ ਨੂੰ ਫਲਾਣੇ ਬੰਦੇ ਕੋਲੇ ਜਾ ਕੇ ਏਡੀ ਕੀ ਅੱਗ ਲੱਗੀ ਸਾਈ ਦੇਣ ਦੀ। ਜਦੋਂ ਇਸ ਗੱਲ ਦੀ ਤਹਿ ਤੱਕ ਪਹੁੰਚਿਆ ਤੇ ਹੈਰਾਨ ਰਹਿ ਗਿਆ ਵੀ ਸੱਚੀਓ ਫਲਾਨਾ ਬੰਦਾ ਫਲਾਣੇ ਬੰਦੇ ਨੂੰ ਪੰਜਾਹ ਹਜ਼ਾਰ ਰੁਪਈਆ ਸਾਈ ਦੇ ਆਇਆ, ਪਰ ਪਚਾਸੀ ਹਜ਼ਾਰ ਨੂੰ ਨਹੀਂ ਦੇ ਕੇ ਆਇਆ, ਦੇ ਕੇ ਉਨਾਸੀ ਹਜ਼ਾਰ ਰੁਪਈਏ ਨੂੰ ਆਇਆ, ਛੇ ਹਜ਼ਾਰ ਰੁਪਈਆ ਘੱਟ। ਅਸੀਂ ਜਦੋਂ ਫਲਾਣੇ ਬੰਦੇ ਕੋਲੇ ਗਏ, ਅਸੀਂ ਆਖਿਆ ਯਾਰ ਤੈਨੂੰ ਕੀ ਅੱਗ ਲੱਗੀ ਸੀ ਵੀ ਤੂੰ ਏਡੀ ਛੇਤੀ ਜਾ ਕੇ ਸਾਈ ਦੇ ਆਇਆ ਹੈਂ, ਲੋਕ ਤਾਂ ਜ਼ਮੀਨਾਂ ਛੱਡ ਛੱਡ ਭੱਜੀ ਜਾਂਦੇ। ਐਤਕੀਂ ਮਿੱਤਰੋ ਬਹੁਤੇ ਘਰਾਂ ਨੇ ਜ਼ਮੀਨ ਛੱਡੀ ਆ, ਬਹੁਤੇ ਘਰਾਂ ਨੇ, ਹਾਲਾਂਕਿ ਮਜਬੂਰੀ ਵੀ ਆ, ਉਹਨਾਂ ਨੂੰ ਬਚਿਆ ਕੁਛ ਨਹੀਂ, ਛੱਡਤੀ ਉਹਨਾਂ ਨੇ। ਉਹਨੇ ਕਿਹਾ ਵੀ ਅੱਧਾ ਠੇਕਾ ਤੇਰਾ ਆਇਆ, ਫਸਲ ਚੱਕ ਲਈ ਬਈ, ਕਣਕ ਤੂੰ ਬੀਜ ਲਾ। ਬਹੁਤੇ ਘਰਾਂ ਨੇ ਜ਼ਮੀਨ ਛੱਡੀ ਆ। ਜਦੋਂ ਅਸੀਂ ਫਲਾਣੇ ਬੰਦੇ ਨੂੰ ਇਹ ਗੱਲ ਕਹੀ ਵੀ ਤੂੰ ਫਲਾਣੇ ਬੰਦੇ ਤੋਂ ਪੈਲੀ ਠੇਕੇ ਤੇ ਲੈ ਲਈ ਆ, ਚਲੋ ਤੂੰ ਸਾਈ ਵੀ ਦੇਤੀ ਆ, ਉਨਾਸੀ ਹਜ਼ਾਰ ਨੂੰ ਲੈ ਲਈ ਆ, ਪਰ ਮੈਂ ਕਿਹਾ ਵੀ ਮੋੜ ਤੇ ਕੋਈ ਫਲਾਨਾ ਬੰਦਾ ਇਹ ਗੱਲ ਕਹੀ ਜਾਂਦਾ ਵੀ ਉਹਦੀ ਪੈਲੀ ਪਚਾਸੀ ਹਜ਼ਾਰ ਨੂੰ ਚੜ੍ਹ ਗਈ। ਹੁਣ ਉਹਦੇ ਮੂੰਹੋਂ ਜਦੋਂ ਅਸੀਂ ਇਹ ਗੱਲ ਸੁਣੀ ਨਾ, ਇਹ ਫਲਾਨਾ ਬੰਦਾ ਕਹਿੰਦਾ ਵੀ ਜਿਹੜਾ ਉਹ ਫਲਾਨਾ ਬੰਦਾ ਨਾ ਜਿਹਦੇ ਤੋਂ ਮੈਂ ਪੈਲੀ ਠੇਕੇ ਲਈ ਆ, ਉਹ ਫਲਾਨਾ ਬੰਦਾ ਇਸ ਫਲਾਣੇ ਨੂੰ ਬੰਦੇ ਨੂੰ ਪਤਾ ਕੀ ਕਹਿੰਦਾ ਵੀ ਜੇਕਰ ਤੂੰ ਮੇਰੀ ਪੈਲੀ ਠੇਕੇ ਲੈਣੀ ਆ, ਉਨਾਸੀ ਹਜ਼ਾਰ ਨੂੰ ਮੈਂ ਤੈਨੂੰ ਦਿੰਨਾ। ਹਾਲਾਂਕਿ ਵਾਹਣ ਚੰਗਾ ਸੀ, ਨਹਿਰ ਦਾ ਪਾਣੀ ਵਿੱਚ ਸੀ, ਮੋਟਰਾਂ ਵਿੱਚ ਸੀ, ਝੋਨਾ ਵੀ ਪਝੱਤਰ ਛਿਹੱਤਰ ਮਣ ਹੋਇਆ ਤੇ ਕਣਕ ਵੀ ਕਹਿੰਦੇ ਵੀ ਸੱਠ ਮਣ ਦੇ ਤਕਰੀਬਨ ਨਿਕਲਦੀ ਨਿਕਲਦੀ ਹੈ। ਕਹਿੰਦਾ ਪਰ ਤੈਨੂੰ ਦੱਸਣੀ ਪਚਾਸੀ ਹਜ਼ਾਰ ਨੂੰ ਪੈਣੀ ਆ ਜੇ ਤੂੰ ਮੇਰੇ ਤੋਂ ਪੈਲੀ ਠੇਕੇ ਲੈਣੀ ਤਾਂ। ਮੈਂ ਪਚਾਸੀ ਹਜ਼ਾਰ ਨੂੰ ਕਹਿਣਾ। ਦੇਖੋ ਦੋਸਤੋ, ਇੱਥੋਂ ਤੱਕ ਵੀ ਨਜਾਇਜ਼ ਪੰਜ ਹਜ਼ਾਰ ਰੁਪਈਆ ਬੰਦੇ ਨੇ ਕਾਗਜ਼ਾਂ 'ਚ ਵਧਾ ਲਿਆ। ਜਿਹੜਾ ਗਾਂਹ ਬੰਦਾ ਫਸੂਗਾ, ਨਾਲੇ ਫਲਾਣੇ ਬੰਦੇ ਨੂੰ ਪਤਾ ਵੀ ਠੇਕੇ ਤੇ ਪੈਲੀ ਲੈ ਕੇ ਕਿੰਨਾ ਕੁਛ ਬਚਦਾ, ਪਰ ਫਿਰ ਵੀ ਫਲਾਨਾ ਬੰਦਾ ਲਾਲਚੀ ਹੋਇਆ ਵੀ ਫਲਾਣੇ ਬੰਦੇ ਤੋਂ ਮੈਂ ਠੇਕੇ ਤੇ ਪੈਲੀ ਲੈਣੀ ਲੈਣੀ ਹੈ। ਮੈਂ ਹੈਰਾਨ ਆ, ਮੈਂ ਉਹਨੂੰ ਪੁੱਛਿਆ ਯਾਰ ਤੂੰ ਕਿਵੇਂ ਕੀ ਬਚਾ ਲਏਗਾ? ਫਲਾਣੇ ਬੰਦੇ ਨੂੰ ਪੁੱਛਿਆ, ਕਹਿੰਦਾ ਯਾਰ ਵੀ ਅਸੀਂ ਕੁਛ ਆਪਦੇ ਸਾਡੇ ਕੋਲੇ ਰੁਪਈਏ ਆ, ਵਿਆਜ ਸਾਨੂੰ ਪੈਂਦੀ ਨਹੀਂ, ਮਸ਼ੀਨ ਸਾਡੀ ਆ, ਗੱਠਾਂ ਵਾਲੀ ਮਸ਼ੀਨ ਸਾਡੀ ਆ, ਤੂੜੀ ਵਾਲੀ ਮਸ਼ੀਨ ਸਾਡੀ ਆ, ਸਾਨੂੰ ਬਚੂਗਾ। ਚਲੋ ਠੀਕ ਆ, ਫਲਾਣੇ ਬੰਦੇ ਨੂੰ ਬਚੂਗਾ। ਫਲਾਣੇ ਬੰਦੇ ਦਾ ਤਾਂ ਟਾਰਗੇਟ ਹੁੰਦਾ ਵੀ ਸੌ ਡੇਢ ਸੌ ਲੈਣੀ, ਉਹਨੇ ਲੈ ਲਈ। ਪਰ ਪੰਜ ਹਜ਼ਾਰ ਰੁਪਈਆ ਮੇਰੇ ਵਰਗੇ ਜ਼ਿਮੀਂਦਾਰ ਵਾਸਤੇ, ਜਿਹਨੇ ਜਿਹਦਾ ਮਨ ਕਰਦਾ ਠੇਕੇ ਲੈਣ ਨੂੰ, ਗਰੀਬ ਜ਼ਿਮੀਂਦਾਰ ਵਾਸਤੇ, ਉਹ ਗਰੀਬ ਜ਼ਿਮੀਂਦਾਰ ਕਿੱਧਰ ਜਾਵੇ? ਹੁਣ ਜੇ ਮੈਂ ਕੱਲ੍ਹ ਨੂੰ ਪੰਜ ਕਿੱਲੇ ਠੇਕੇ ਲਵਾਂ, ਪਚਾਸੀ ਹਜ਼ਾਰ ਨੂੰ ਲਵਾਂ, ਤੇ ਮੈਂ ਉਹ ਕਿੱਥੋਂ ਕੀ ਬਚਾ ਲੂੰਗਾ ਉਹਦੇ 'ਚ? ਨਾ ਮੇਰੇ ਕੋਲ ਟਰੈਕਟਰ, ਨਾ ਕੋਈ ਮੇਰੇ ਕੋਲ ਸੰਦਾ।
ਐਰਕੀ ਤਾਂ ਮਿੱਤਰੋ ਕੋਈ ਵੀ ਇਹੋ ਜਿਹਾ ਜ਼ਿਮੀਂਦਾਰ ਨਹੀਂ ਜਿਹਦੇ ਆੜਤ ਤੇ ਪੈਸੇ ਟੁੱਟੇ ਨਾ ਹੋਣ। ਐਰਕੀ ਇਸ ਸਾਲ ਮੈਨੂੰ ਨਹੀਂ ਲੱਗਦਾ ਸੌ ਚੋਂ ਘੱਟੋ ਘੱਟ ਨੱਬੇ ਪਰਸੈਂਟ ਜ਼ਿਮੀਂਦਾਰ ਹੋਣਗੇ ਜਿਨ੍ਹਾਂ ਦੇ ਆੜਤ ਤੇ ਪੈਸੇ ਟੁੱਟੇ ਨੇ। ਮੇਰੇ ਵੀ ਟੁੱਟੇ ਨੇ। ਮੈਨੂੰ ਪੰਦਰਾਂ ਸਾਲ ਹੋ ਗਏ ਨੇ ਫਸਲ ਵੇਚਦੇ ਨੂੰ, ਆੜਤ ਤੇ ਜਾਂਦੇ ਨੂੰ। ਹਰ ਸਾਲ ਮੇਰਾ ਕਦੀ ਲੱਖ ਤੀਹ ਹਜ਼ਾਰ, ਚਾਲੀ ਹਜ਼ਾਰ, ਲੱਖ ਤੀਹ ਚਾਲੀ ਹਜ਼ਾਰ ਵਾਧਾ ਹੁੰਦਾ ਸੀ। ਕਦੀ ਲੱਖ ਵੱਧ ਗਿਆ, ਕਿਸੇ ਸਾਲ ਤੀਹ ਵੱਧ ਗਿਆ, ਕਿਸੇ ਸਾਲ ਚਾਲੀ ਵੱਧ ਗਿਆ। ਆਹ ਪਹਿਲਾ ਸਾਲ ਆ, ਪਹਿਲਾ ਸਾਲ ਜਿਹੜਾ ਕਿ ਇੱਕ ਲੱਖ ਬਾਈ ਹਜ਼ਾਰ ਦੋ ਸੌ ਛੇ ਰੁਪਈਏ ਮੇਰੇ ਸਿਰ ਟੁੱਟ ਗਏ। ਇਹ ਪਹਿਲਾ ਸਾਲ ਆ ਮਿੱਤਰੋ। ਤੇ ਲੋਕਾਂ ਨੂੰ ਠੇਕੇ ਵਧਾਉਣ ਦੀ ਅੱਗ ਲੱਗੀ ਪਈ ਆ। ਪਤਾ ਨਹੀਂ ਕੀ ਛਿਣਕ ਉੱਠਦੀ ਇਹਨਾਂ ਨੂੰ, ਹੈਂ। ਆਪ ਤਾਂ ਮਰਨਾ ਹੀ ਮਰਨਾ ਤੇ ਸਾਨੂੰ ਵੀ ਨਾਲ ਲੈ ਡੁੱਬਣਾ। ਜਿਨ੍ਹਾਂ ਨੇ ਮੇਰੇ ਵਰਗਿਆਂ ਨੇ ਜ਼ਮੀਨ ਠੇਕੇ ਲੈ ਕੇ ਮਜਬੂਰੀ ਬਣੀ ਪਈ, ਜਿਨ੍ਹਾਂ ਨੇ ਲਿਮਟਾਂ ਭਰਨੀਆਂ ਨੇ, ਉਹਨਾਂ ਨੂੰ ਮਜਬੂਰੀ ਮਾਰਿਆਂ ਜ਼ਮੀਨ ਠੇਕੇ ਲੈਣੀ ਪੈਂਦੀ। ਦੱਸੋ ਹੁਣ ਤੁਸੀਂ ਵੀ ਫਲਾਣੇ ਬੰਦੇ ਨੇ ਫਲਾਣੇ ਬੰਦੇ ਨਾਲ ਗੱਲ ਕਰਕੇ ਮੋੜ ਤੇ ਖੜ ਕੇ ਫਲਾਣੇ ਬੰਦੇ ਨੇ ਪੰਜ ਛੇ ਹਜ਼ਾਰ ਰੁਪਇਆ ਠੇਕਾ ਕਿੱਲੇ ਮਗਰ ਚੱਕਤਾ, ਦੱਸ। ਤੇ ਜਿਹੜੇ ਫਲਾਣੇ ਬੰਦੇ ਨੇ ਪਚਾਸੀ ਹਜ਼ਾਰ ਨੂੰ ਕਹਿ ਲਈ ਕਹੀ, ਉਹਨੂੰ ਪਤਾ ਵੀ ਜੇ ਮੈਂ ਪਚਾਸੀ ਕਹੂੰਗਾ ਬਿਆਸੀ ਤਿਰਾਸੀ ਨੂੰ ਤਾਂ ਮੇਰੀ ਚੜ੍ਹ ਹੀ ਜਾਣੀ ਨਾ, ਤੇ ਚੜ੍ਹ ਜਾਣੀ ਆ ਉਹਦੀ ਪੈਲੀ। ਫਲਾਣੇ ਬੰਦੇ ਨੇ ਫਲਾਣੇ ਬੰਦੇ ਨੇ ਤੇ ਫਲਾਣੇ ਬੰਦੇ ਨੇ ਮੰਜੀ ਠੋਕ ਦਿੱਤੀ ਭਾਈ ਜੀ ਤੁਹਾਡੀ। ਜੱਟ ਦਾ ਜੱਟ ਵੈਰੀ, ਜ਼ਿਮੀਂਦਾਰ ਦਾ ਜ਼ਿਮੀਂਦਾਰ ਵੈਰੀ, ਪੰਜਾਬੀ ਦਾ ਪੰਜਾਬੀ ਵੈਰੀ। ਬਾਹਰ ਜਾਓਗੇ ਤਾਂ ਪੰਜਾਬੀ ਤੁਹਾਡਾ ਵੈਰੀ, ਖੇਤ 'ਚ ਤੁਹਾਡਾ ਕਿਸਾਨ ਵੈਰੀ ਹੈ ਨਾ, ਜੱਟ ਦਾ ਜੱਟ ਵੈਰੀ। ਕੀ ਕਰਾਂਗੇ? ਹੂੰ ਹਜੇ ਸ਼ੁਕਰ ਕਰੋ ਮਾੜਾ ਬੰਦਾ ਮਿਹਨਤ ਕਰਕੇ ਰੋਟੀ ਖਾਈ ਜਾਂਦਾ, ਮਾੜਾ ਬੰਦਾ ਮਿਹਨਤ ਕਰਕੇ ਬਿਨਾਂ ਜ਼ਮੀਨੋਂ ਰੋਟੀ ਖਾਈ ਜਾਂਦਾ ਯਾਰ। ਦੱਸੋ ਕੀ ਬਣੂ, ਕੀ ਬਣੂ ਦੁਨੀਆ ਦਾ? ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣੂ ਦੁਨੀਆ ਦਾ। ਬਾਕੀ ਦੋਸਤੋ ਤੁਸੀਂ ਦੱਸੋ ਕਮੈਂਟ ਵਿੱਚ ਤੁਹਾਡਾ ਕੀ ਖਿਆਲ।